ਹੈਲੋ ਦੋਸਤੋ, Rochak Punjabi kahaniya channel ਤੇ ਹਾਜ਼ਰ ਹੋਏ ਹਾਂ ਅੱਜ ਦੀ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਰਦੇ ਹਾਂ ਜੀ ਕਹਾਣੀ ਨੂੰ ਸ਼ੁਰੂ। ਮੇਰਾ ਨਾਮ ਬਬਲੀ ਆ। ਮੈਂ ਗਰੀਬ ਘਰ ਦੀ ਕੁੜੀ ਸੀ। ਮੈਂ ਛੋਟੀ ਜਿਹੀ ਹੁੰਦੀ ਸੀ ਜਦੋਂ ਮੇਰੇ ਡੈਡੀ ਦੀ ਮੌਤ ਹੋ ਗਈ ਸੀ ਤੇ ਰਹਿੰਦੇ ਤਾਂ ਅਸੀਂ ਮੇਰੇ ਚਾਚਾ ਚਾਚੀ ਦੇ ਨਾਲ ਹੀ ਸੀ, ਪਰ ਚਾਚੇ ਚਾਚੀ ਨੇ ਮੇਰੀ ਮੰਮੀ ਨੂੰ ਸਾਫ਼ ਹੀ ਕਹਿ ਦਿੱਤਾ ਸੀ ਕਿ ਆਪਣੀ ਧੀ ਦਾ ਤੇ ਆਪਣਾ ਖਰਚਾ ਤੈਨੂੰ ਖੁਦ ਨੂੰ ਕੱਢਣਾ ਪੈਣਾ। ਫਿਰ ਇਸ ਕਰਕੇ ਮੇਰੀ ਮੰਮੀ ਲੋਕਾਂ ਦੇ ਘਰਾਂ ਵਿੱਚ ਕੰਮ ਕਰਦੀ ਸੀ, ਜਿਸ ਕਰਕੇ ਸਾਡੇ ਘਰ ਦਾ ਗੁਜ਼ਾਰਾ ਮਸਾਂ ਹੀ ਚੱਲਦਾ ਸੀ। ਮੇਰੀ ਮੰਮੀ ਨੇ ਮੈਨੂੰ 8ਵੀਂ ਤੱਕ ਮਸਾਂ ਪੜ੍ਹਾਇਆ ਤੇ ਉਸ ਤੋਂ ਬਾਅਦ ਮੰਮੀ ਨੇ ਮੈਨੂੰ ਆਪਣੇ ਨਾਲ ਲੋਕਾਂ ਦੇ ਘਰਾਂ ਵਿੱਚ ਕੰਮ ਕਰਨ ਲਾ ਲਿਆ। ਅਸੀਂ ਲੋਕਾਂ ਦੇ ਘਰਾਂ ਵਿੱਚ ਕੰਮ ਕਰਨ ਜਾਂਦੇ ਸੀ ਤਾਂ ਸਾਰੇ ਹੀ ਮੈਨੂੰ ਮਾੜੀ ਨਿਗਾਹ ਨਾਲ ਦੇਖਦੇ। ਮੇਰੀ ਮੰਮੀ ਨੂੰ ਬਹੁਤ ਡਰ ਸੀ ਕਿ ਕਿਤੇ ਮੇਰੀ ਧੀ ਦੀ ਇੱਜ਼ਤ ਨੂੰ ਨਾ ਕੋਈ ਹੱਥ ਪਾ ਲਵੇ। ਇਸ ਕਰਕੇ ਮੇਰੀ ਮੰਮੀ ਨੇ ਮੇਰਾ ਵਿਆਹ ਕਰਨ ਬਾਰੇ ਸੋਚਿਆ। ਮੰਮੀ ਕੋਲ ਵਿਆਹ ਲਈ ਪੈਸੇ ਵੀ ਨਹੀਂ ਸੀ ਤੇ ਚਾਚੇ ਨੇ ਵੀ ਕਹਿ ਦਿੱਤਾ ਸੀ ਕਿ ਆਪਣੀ ਧੀ ਨੂੰ ਦਿੱਤਾ ਜਿੱਦਾਂ ਮਰਜ਼ੀ ਤੋਰ, ਸਾਡੇ ਕੋਲ ਇਹਦੇ ਵਾਸਤੇ 1 ਰੁਪਈਆ ਵੀ ਨਹੀਂ। ਮੇਰੀ ਭੂਆ ਮੇਰਾ ਬੜਾ ਮੋਹ ਕਰਦੀ ਸੀ। ਉਸਨੇ ਕਿਹਾ ਕਿ ਚਲੋ ਥੋੜ੍ਹਾ ਬਹੁਤਾ ਖਰਚਾ ਮੈਂ ਕਰ ਦੇਵਾਂਗੀ, ਆਪਾਂ ਇੱਕ ਵਾਰ ਬਬਲੀ ਨੂੰ ਬਾਹਰੋਂ ਉਠਾ ਦਈਏ। ਮੇਰੀ ਭੂਆ ਨੇ ਮੇਰਾ ਰਿਸ਼ਤਾ ਕਰਵਾ ਦਿੱਤਾ। ਉਹਨਾਂ ਕੋਲ 4 ਕਿੱਲੇ ਜ਼ਮੀਨ ਦੇ ਸੀ, ਪਰ ਮੁੰਡਾ ਸ਼ਰਾਬ ਪੀਂਦਾ ਸੀ। ਮੇਰੀ ਮਾਂ ਕਹਿਣ ਲੱਗੀ, ਚਲੋ 4 ਕਿੱਲੇ ਜ਼ਮੀਨ ਦੇ ਆ, ਕਿੰਨੀ ਕੁ ਸ਼ਰਾਬ ਪੀ ਲਵੇਗਾ? ਜੇ ਇੱਕ ਅੱਧਾ ਕਿੱਲਾ ਵੇਚ ਵੀ ਦਿੱਤਾ ਤਾਂ 3 ਕਿੱਲੇ ਤਾਂ ਰਹਿ ਹੀ ਜਾਣਗੇ ਤੇ ਆਪਣੀ ਕੁੜੀ ਰੱਜ ਕੇ ਰੋਟੀ ਤਾਂ ਖਾਵੇਗੀ। ਮੇਰੀ ਮਾਂ ਇਹ ਸੋਚਦੀ ਸੀ ਕਿ ਮੇਰੀ ਧੀ ਨੂੰ ਮੇਰੇ ਵਾਂਗ ਹੀ ਲੋਕਾਂ ਦੇ ਘਰਾਂ ਵਿੱਚ ਜਾ ਕੇ ਕੰਮ ਤਾਂ ਨਾ ਕਰਨਾ ਪਵੇਗਾ। ਮੈਂ ਲੋਕਾਂ ਦੇ ਘਰਾਂ ਵਿੱਚ ਜਦੋਂ ਕੰਮ ਕਰਦੀ ਤਾਂ ਲੋਕ ਮੇਰੇ ਜਿਸਮ ਨੂੰ ਬੜੀਆਂ ਭੈੜੀਆਂ ਨਜ਼ਰਾਂ ਨਾਲ ਦੇਖਦੇ ਸੀ। ਫਿਰ ਵੀ ਮੈਨੂੰ ਮਜਬੂਰੀ ਵੱਸ ਉਹਨਾਂ ਦੇ ਘਰ ਕੰਮ ਕਰਨਾ ਪੈਂਦਾ। ਜੇ ਕੰਮ ਨਹੀਂ ਕਰਾਂਗੀ ਤਾਂ ਦੋ ਟਾਈਮ ਦੀ ਰੋਟੀ ਕਿੱਥੋਂ ਖਾਵਾਂਗੀ? ਚਲੋ ਮੇਰੀ ਆਪਣੀ ਧੀ ਦੋ ਟਾਈਮ ਦੀ ਰੋਟੀ ਤਾਂ ਆਪਣੇ ਘਰ ਬੈਠ ਕੇ ਖਾ ਹੀ ਸਕੇਗੀ, ਕਿਸੇ ਅੱਗੇ ਹੱਥ ਨਹੀਂ ਅੱਡਣਾ ਪਵੇਗਾ। ਚਲੋ ਇਸੇ ਤਰ੍ਹਾਂ ਸ਼ਰਾਬੀ ਨਾਲ ਕੱਟ ਲਵੇਗੀ, ਗਰੀਬੀ ਨਾਲੋਂ ਤਾਂ ਫਿਰ ਵੀ ਚੰਗੀ ਹੀ ਰਹੇਗੀ। ਬਸ ਇਸੇ ਤਰ੍ਹਾਂ ਮਜਬੂਰੀ ਵੱਸ ਮੇਰੀ ਮਾਂ ਨੇ ਮੇਰਾ ਵਿਆਹ ਕਰ ਦਿੱਤਾ। ਪਰ ਜਦੋਂ ਮੈਂ ਵਿਆਹ ਕੇ ਸਹੁਰੇ ਘਰ ਗਈ ਤਾਂ ਫਿਰ ਮੈਨੂੰ ਪਤਾ ਲੱਗਿਆ ਕਿ ਮੇਰਾ ਘਰ ਵਾਲਾ ਸ਼ਰਾਬ ਪੀਂਦਾ ਹੀ ਨਹੀਂ, ਬਲਕਿ ਸ਼ਰਾਬ ਨਾਲ ਰੱਜਦਾ। ਉਸਨੇ ਵਿਆਹ ਵਾਲੇ ਦਿਨ ਵੀ ਬਹੁਤ ਜ਼ਿਆਦਾ ਸ਼ਰਾਬ ਪੀਤੀ ਹੋਈ ਸੀ ਤੇ ਉਸਨੂੰ ਸੁਹਾਗ ਰਾਤ ਦੀ ਕੋਈ ਸੁੱਧ ਬੁੱਧ ਨਹੀਂ ਸੀ। ਉਹਨੇ ਆਉਂਦਿਆਂ ਹੀ ਕਮਰੇ ਦੀ ਕੁੰਡੀ ਲਾਈ ਤੇ ਮੇਰੇ ਕੋਲ ਆ ਕੇ ਮੈਨੂੰ ਗਲਵੱਕੜੀ ਪਾ ਕੇ ਬੈਠ ਗਿਆ। ਉਸਦੀ ਸ਼ਰਾਬ ਇੰਨੀ ਜ਼ਿਆਦਾ ਪੀਤੀ ਸੀ ਕਿ ਉਸ ਤੋਂ ਬੈਠਿਆ ਵੀ ਨਹੀਂ ਜਾਂਦਾ ਸੀ। ਫਿਰ ਉਸੇ ਤਰ੍ਹਾਂ ਮੈਨੂੰ ਗਲਵੱਕੜੀ ਪਾਈ ਉਹ ਪੈ ਗਿਆ।
ਫਿਰ ਉਸ ਨੂੰ ਸਵੇਰ ਦੇ 7 ਵਜੇ ਤੱਕ ਕੋਈ ਪਤਾ ਨਾ ਲੱਗਾ। ਇਸੇ ਤਰ੍ਹਾਂ ਮੇਰੀ ਸੁਹਾਗ ਰਾਤ ਵੀ ਸੁੱਕੀ ਲੰਘ ਗਈ। ਉਸ ਦਾ ਹਰ ਰੋਜ਼ ਦਾ ਇਹੀ ਕੰਮ ਸੀ ਕਿ ਸ਼ਰਾਬ ਨਾਲ ਰੱਜ ਕੇ ਘਰੇ ਆਉਣਾ ਤੇ ਆਉਂਦਿਆਂ ਹੀ ਉਹ ਸੌਂ ਜਾਂਦਾ ਸੀ। ਮੇਰੇ ਵਿਆਹ ਤੋਂ 20 ਦਿਨ ਮਗਰੋਂ ਮੇਰਾ ਘਰ ਵਾਲਾ ਇੱਕ ਦਿਨ ਦਿਨੇ ਹੀ ਘਰੇ ਸੀ ਤੇ ਉਸ ਦਿਨ ਉਸਨੇ ਮੇਰੇ ਨਾਲ ਫਿਰ ਸੁਹਾਗ ਰਾਤ ਮਨਾਈ। ਉਸ ਦਿਨ ਅਸੀਂ ਪਹਿਲੀ ਵਾਰ ਹੀ ਉਹ ਸਭ ਕੁਝ ਕੀਤਾ ਸੀ। ਬਸ ਇੱਕ ਦਿਨ ਵਿੱਚ ਉਹ ਸਭ ਕੁਝ ਕੀਤਾ ਤੇ ਫਿਰ ਉਹ ਸ਼ਰਾਬ ਨਾਲ ਰੱਜ ਕੇ ਆਉਂਦਾ ਤੇ ਕਦੇ 5-7 ਦਿਨਾਂ ਮਗਰੋਂ ਮੇਰੇ ਨਾਲ ਸੰਬੰਧ ਬਣਾ ਲੈਂਦਾ ਸੀ। ਸਾਡੇ ਘਰ ਵਿੱਚ ਮੇਰੇ ਘਰ ਵਾਲੇ ਤੇ ਮੇਰੀ ਸੱਸ ਤਿੰਨ ਜਾਣੇ ਹੀ ਰਹਿੰਦੇ ਸੀ। ਮੇਰਾ ਜੇਠ ਜਠਾਣੀ ਪਹਿਲਾਂ ਹੀ ਸਾਡੇ ਤੋਂ ਅਲੱਗ ਸੀ। ਮੇਰਾ ਘਰ ਵਾਲਾ ਇੱਕ ਦਿਨ ਬਹੁਤ ਜ਼ਿਆਦਾ ਸ਼ਰਾਬ ਪੀ ਕੇ ਆਇਆ। ਉਸਨੂੰ ਸਾਡੇ ਪਿੰਡ ਦੇ ਦੋ ਮੁੰਡੇ ਘਰ ਛੱਡਣ ਆਏ। ਅਗਲੀ ਸਵੇਰ ਮੇਰੀ ਸੱਸ ਨੇ ਉਸਨੂੰ ਬਹੁਤ ਝਿੜਕਿਆ ਕਿ ਤੂੰ ਇਸ ਤਰ੍ਹਾਂ ਸ਼ਰਾਬ ਨਾਲ ਰੱਜ ਕੇ ਘਰ ਨਾ ਆਇਆ ਕਰ। ਤਾਂ ਮੇਰੇ ਘਰ ਵਾਲੇ ਨੇ ਮੇਰੀ ਸੱਸ ਨੂੰ ਬਹੁਤ ਕੁੱਟਿਆ ਤੇ ਉਹ ਮੇਰੇ ਜੇਠ ਦੇ ਘਰ ਚਲੀ ਗਈ। ਹੁਣ ਘਰ ਵਿੱਚ ਅਸੀਂ ਦੋਨੋਂ ਹੀ ਰਹਿ ਗਏ ਸੀ। ਇੱਕ ਦਿਨ ਮੈਂ ਰੋਟੀ ਬਣਾ ਕੇ ਆਪਣੇ ਘਰ ਵਾਲੇ ਨੂੰ ਉਡੀਕੀ ਜਾਂਦੀ ਸੀ, ਪਰ ਰਾਤ ਦੇ 9 ਵੱਜ ਗਏ ਸੀ, ਉਹ ਅਜੇ ਤੱਕ ਨਹੀਂ ਆਇਆ ਸੀ। ਆਖਰ 9:30 ਵਜੇ ਉਹ ਘਰ ਆਇਆ। ਉਸ ਦੇ ਨਾਲ ਇੱਕ ਹੋਰ ਮੁੰਡਾ ਸੀ। ਮੇਰੇ ਘਰ ਵਾਲੇ ਨੇ ਬਹੁਤ ਸ਼ਰਾਬ ਪੀਤੀ ਸੀ। ਉਹ ਮੁੰਡੇ ਦੀ ਸ਼ਰਾਬ ਨਹੀਂ ਪੀਤੀ ਸੀ। ਉਸਨੇ ਸਾਡੇ ਘਰ ਆ ਕੇ ਮੇਰੇ ਘਰ ਵਾਲੇ ਦੇ ਨਾਲ ਇੱਕ ਪੈਗ ਲਾਇਆ, ਪਰ ਉਹ ਬੈਠਾ ਮੇਰੇ ਵੱਲ ਬੜੀ ਹੀ ਅਜੀਬ ਜਿਹੀ ਨਜ਼ਰ ਨਾਲ ਦੇਖ ਰਿਹਾ ਸੀ। ਮੈਂ ਚੁੱਪਚਾਪ ਬੈਠੀ ਰਹੀ, ਕਿਉਂਕਿ ਮੈਨੂੰ ਪਤਾ ਸੀ ਮੇਰੇ ਘਰ ਵਾਲੇ ਦਾ ਸੁਭਾਅ ਬਹੁਤ ਗਰਮ ਸੀ। ਜਿਹੜਾ ਆਪਣੀ ਮਾਂ ਨੂੰ ਕੁੱਟ ਸਕਦਾ ਤੇ ਉਹ ਮੈਨੂੰ ਵੀ ਜ਼ਰੂਰ ਕੁੱਟੇਗਾ। ਇਸੇ ਗੱਲੋਂ ਡਰਦੀ ਮੈਂ ਉਸ ਨੂੰ ਕੁਝ ਨਹੀਂ ਕਹਿੰਦੀ ਸੀ। ਤੇ ਉਸ ਰਾਤ ਮੇਰੇ ਘਰ ਵਾਲੇ ਨੇ ਰੋਟੀ ਵੀ ਨਾ ਖਾਧੀ ਤੇ ਨਸ਼ੇ ਵਿੱਚ ਟੱਲੀ ਹੋ ਕੇ ਪੈ ਗਿਆ। ਤੇ ਉਸ ਦਾ ਦੋਸਤ ਮੇਰੇ ਕੋਲ ਆ ਕੇ ਕਹਿਣ ਲੱਗਾ, ਭਾਬੀ ਤੂੰ ਕਿੰਨੀ ਸੋਹਣੀ ਐ ਤੇ ਤੂੰ ਕਿਵੇਂ ਇਸ ਸ਼ਰਾਬੀ ਦੇ ਵੱਸ ਪੈ ਗਈ? ਤੈਨੂੰ ਤਾਂ ਕੋਈ ਤਲੀਆਂ ਤੇ ਚੋਗ ਚੁਗਾਉਣ ਵਾਲਾ ਮੁੰਡਾ ਚਾਹੀਦਾ ਸੀ। ਜਿਸ ਤਰ੍ਹਾਂ ਤੈਨੂੰ ਰੱਬ ਨੇ ਹੁਸਨ ਦਿੱਤਾ, ਉਸ ਤਰ੍ਹਾਂ ਤੇਰੀ ਕਿਸਮਤ ਨਹੀਂ ਲਿਖੀ। ਇੰਨੀ ਗੱਲ ਕਹਿ ਕੇ ਉਸਨੇ ਮੇਰਾ ਹੱਥ ਫੜ ਲਿਆ ਤੇ ਮੈਂ ਉਸਨੂੰ ਕਿਹਾ, ਹੁਣ ਤੁਸੀਂ ਆਪਣੇ ਘਰ ਚਲੇ ਜਾਓ, ਕਿਉਂਕਿ ਹੁਣ ਇਹ ਸੌਂ ਗਏ ਨੇ ਤੇ ਸਵੇਰ ਤੱਕ ਨਹੀਂ ਉੱਠਣਾ। ਤੇ ਉਹ ਮੁੰਡਾ ਕਹਿਣ ਲੱਗਾ, ਰੋਟੀ ਵਰਗੀ ਇੰਨੀ ਸੋਹਣੀ ਸੁਨੱਖੀ ਨਾਰ ਨੂੰ ਛੱਡ ਕੇ ਜਾਣ ਨੂੰ ਦਿਲ ਨਹੀਂ ਕਰਦਾ। ਇੰਨਾ ਕਹਿ ਕੇ ਉਸਨੇ ਮੇਰੇ ਲੱਕ ਉੱਤੋਂ ਦੀ ਗਲਵੱਕੜੀ ਪਾ ਲਈ, ਮੇਰੀਆਂ ਗੱਲ੍ਹਾਂ ਤੇ ਗੁਦਗੁਦੀਆਂ ਕਰਨ ਲੱਗਾ, ਫਿਰ ਮੇਰੀ ਧੌਣ ਨੂੰ ਚੁੰਮਣ ਲੱਗਾ ਤੇ ਪਤਾ ਨਹੀਂ ਕਿਉਂ ਮੈਂ ਵੀ ਉਸ ਦਾ ਵਿਰੋਧ ਨਾ ਕਰ ਸਕੀ। ਮੈਂ ਵੀ ਉਸ ਦੇ ਰੰਗਾਂ ਵਿੱਚ ਰੰਗਦੀ ਜਾ ਰਹੀ ਸੀ। ਮੈਂ ਉਸ ਦੇ ਦੋਨੇ ਹੱਥਾਂ ਨੂੰ ਘੁੱਟ ਕੇ ਫੜ ਲਿਆ। ਫਿਰ ਉਸਨੇ ਮੇਰੇ ਹੱਥ ਚੁੰਮੇ, ਫਿਰ ਦੋਨੋਂ ਹੱਥ ਮੇਰੀ ਛਾਤੀ ਤੇ ਘੁਮਾਏ ਤੇ ਫਿਰ ਉਹ ਮੈਨੂੰ ਅੰਦਰ ਲੈ ਗਿਆ। ਜਿਸ ਕਮਰੇ ਵਿੱਚ ਮੇਰਾ ਘਰ ਵਾਲਾ ਸੁੱਤਾ ਪਿਆ ਸੀ, ਉਸ ਕਮਰੇ ਦਾ ਉਸ ਮੁੰਡੇ ਨੇ ਦਰਵਾਜ਼ਾ ਬੰਦ ਕਰ ਦਿੱਤਾ। ਅਸੀਂ ਦੋਨੋਂ ਨਾਲ ਦੇ ਕਮਰੇ ਵਿੱਚ ਚਲੇ ਗਏ।
ਉਹ ਮੈਨੂੰ ਕਹਿਣ ਲੱਗਾ, ਤੂੰ ਇੰਨੀ ਸੋਹਣੀ ਸੁਨੱਖੀ ਹੋਣ ਦੇ ਬਾਵਜੂਦ ਇੱਕ ਸ਼ਰਾਬੀ ਨਾਲ ਵਿਆਹ ਕਿਉਂ ਕਰਵਾਇਆ? ਮੈਂ ਉਸ ਨੂੰ ਕਿਹਾ ਕਿ ਮੇਰੀ ਮਾਂ ਨੇ ਜਿੱਥੇ ਮੈਨੂੰ ਤੋਰ ਦਿੱਤਾ, ਮੈਂ ਆ ਗਈ। ਉਹ ਕਹਿੰਦਾ, ਇਹ ਤੈਨੂੰ ਖੁਸ਼ ਰੱਖਦਾ? ਮੈਂ ਕਿਹਾ, ਸਾਡੇ ਵਿਆਹ ਨੂੰ 6 ਮਹੀਨੇ ਹੋ ਗਏ ਨੇ ਤੇ 6 ਮਹੀਨਿਆਂ ਵਿੱਚ ਬਸ ਕੋਈ 5-7 ਵਾਰ ਇਸਨੇ ਮੇਰੇ ਨਾਲ ਸੰਬੰਧ ਬਣਾਏ ਨੇ। ਤਾਂ ਉਹ ਹੈਰਾਨ ਰਹਿ ਗਿਆ, ਕਹਿਣ ਲੱਗਾ, ਇੰਨੀ ਸੋਹਣੀ ਨਾਰ ਹੋਵੇ ਤਾਂ ਬੰਦਾ ਇੱਕ ਰਾਤ ਵਿੱਚ 5-5, 7-7 ਵਾਰ ਉਹ ਸਭ ਕੁਝ ਕਰ ਲੈਂਦਾ। ਫਿਰ ਉਹ ਮੇਰੇ ਬਿਲਕੁਲ ਕਰੀਬ ਆ ਗਿਆ, ਮੈਨੂੰ ਆਪਣੀਆਂ ਬਾਹਾਂ ਵਿੱਚ ਘੁੱਟ ਲਿਆ, ਮੇਰੀ ਧੌਣ ਨੂੰ ਚੁੰਮਣ ਲੱਗ ਪਿਆ। ਮੈਂ ਵੀ ਉਸ ਦੀ ਪਿੱਠ 'ਤੇ ਪੋਲੇ-ਪੋਲੇ ਹੱਥ ਫੇਰ ਰਿਹਾ ਸੀ ਤੇ ਫਿਰ 2 ਮਿੰਟਾਂ ਵਿੱਚ ਹੀ ਅਸੀਂ ਦੋਨਾਂ ਨੇ ਆਪਣਾ ਆਪ ਖੋਹ ਲਿਆ। ਅਸੀਂ ਬੈੱਡ 'ਤੇ ਲੰਮੇ ਪੈ ਗਏ। ਉਸਨੇ ਮੈਨੂੰ ਬਹੁਤ ਹੀ ਸਵਾਦ ਦਿੱਤਾ, ਜੋ ਸਵਾਦ ਅੱਜ ਤੱਕ ਮੈਨੂੰ ਨਹੀਂ ਮਿਲਿਆ ਸੀ। ਉਹ ਸਵਾਦ ਅਤੇ ਸੰਤੁਸ਼ਟੀ ਮੈਨੂੰ ਉਸਨੇ ਦੇ ਦਿੱਤੀ ਸੀ। ਮੈਨੂੰ ਉਸ ਨਾਲ ਇਹ ਸਭ ਕੁਝ ਕਰਕੇ ਬੜਾ ਚੰਗਾ ਲੱਗਿਆ। ਉਸ ਰਾਤ ਉਸਨੇ ਮੇਰੇ ਨਾਲ 3 ਵਾਰ ਕੀਤਾ ਅਤੇ ਸਵੇਰੇ 3 ਕੁ ਵਜੇ ਮੈਂ ਉਸ ਨੂੰ ਕਿਹਾ ਕਿ ਹੁਣ ਤੂੰ ਘਰੇ ਚਲਾ ਜਾ, ਕਿਉਂਕਿ 4 ਵਜੇ ਦੇ ਕਰੀਬ ਪਿੰਡਾਂ ਵਿੱਚ ਲੋਕ ਉੱਠ ਖੜ੍ਹਦੇ ਹਨ, ਜੇ ਕਿਸੇ ਨੇ ਤੈਨੂੰ ਦੇਖ ਲਿਆ ਤਾਂ ਮੇਰੀ ਸ਼ਾਮਤ ਆ ਜਾਵੇਗੀ। ਉਹ ਕਹਿਣ ਲੱਗਾ, ਅੱਜ ਤਾਂ ਮੈਂ ਚਲਾ ਜਾਂਦਾ, ਪਰ ਕੱਲ੍ਹ ਨੂੰ ਫਿਰ ਆਊਂਗਾ ਤੇ ਤੇਰੇ ਘਰ ਵਾਲੇ ਨੂੰ ਹਰ ਰੋਜ਼ ਸ਼ਰਾਬ ਪਿਆ ਕੇ ਛੱਡਣ ਦਾ ਬਹਾਨਾ ਤੁਹਾਡੇ ਘਰ ਮੈਂ ਆਇਆ ਕਰੂੰਗਾ ਤੇ ਆਪਾਂ ਹਰ ਰੋਜ਼ ਇੱਦਾਂ ਹੀ ਸਵਾਦ ਲਿਆ ਕਰਾਂਗੇ। ਮੈਂ ਉਸਦੀ ਹਾਂ ਵਿੱਚ ਹਾਂ ਮਿਲਾ ਦਿੱਤੀ। ਫਿਰ ਉਹ ਆਪਣੇ ਘਰ ਚਲਾ ਗਿਆ ਤੇ ਉਸ ਤੋਂ ਬਾਅਦ ਮੈਂ ਵੀ ਸੌਂ ਗਈ। ਮੈਂ ਸਵੇਰੇ 7 ਵਜੇ ਉੱਠ ਕੇ ਚਾਹ ਬਣਾਈ, ਪਰ ਮੇਰੇ ਘਰ ਵਾਲਾ ਹਜੇ ਵੀ ਸੁੱਤਾ ਪਿਆ ਸੀ। ਮੈਂ ਉਸ ਨੂੰ ਜਗਾਇਆ ਕਿ ਚਾਹ ਪੀਓ। ਉਹ ਮਸਾਂ ਹੀ ਜਾਗਿਆ ਤੇ ਕਹਿਣ ਲੱਗਾ, ਮੈਨੂੰ ਤਾਂ ਪਤਾ ਹੀ ਨਹੀਂ ਲੱਗਾ ਕਿ ਮੈਂ ਕਿੱਥੇ ਪਿਆ ਤੇ ਕਿੱਥੇ ਨਹੀਂ। ਮੈਂ ਕਿਹਾ, ਤੁਸੀਂ ਘੱਟ ਪੀ ਲਿਆ ਕਰੋ। ਰਾਤ ਤਾਂ ਤੁਸੀਂ ਸ਼ਰਾਬ ਦੇ ਨਸ਼ੇ ਵਿੱਚ ਇੰਨਾ ਧੁੱਤ ਹੋ ਗਏ ਸੀ ਕਿ ਤੁਹਾਨੂੰ ਛੱਡਣ ਤੁਹਾਡਾ ਇੱਕ ਦੋਸਤ ਆਇਆ ਸੀ। ਉਹ ਤਾਂ ਚੰਗਾ ਹੋਇਆ ਉਹਨੇ ਤੁਹਾਨੂੰ ਘਰ ਪਹੁੰਚਾ ਦਿੱਤਾ। ਉਹ ਕਹਿਣ ਲੱਗਾ, ਉਹ ਮੁੰਡਾ ਕਦੋਂ ਕੁ ਵਾਪਸ ਚਲਾ ਗਿਆ? ਮੈਂ ਕਿਹਾ, ਉਹ ਤਾਂ ਤੁਹਾਨੂੰ ਗੇਟ ਦੇ ਅੰਦਰ ਕਰਕੇ ਹੀ ਵਾਪਸ ਚਲਾ ਗਿਆ। ਮੈਂ ਤੁਹਾਨੂੰ ਫੜ ਲਿਆ ਸੀ ਤੇ ਉਹ ਉੱਥੋਂ ਹੀ ਵਾਪਸ ਹੋ ਗਿਆ ਸੀ। ਮੇਰੇ ਘਰ ਵਾਲੇ ਨੂੰ ਬਿਲਕੁਲ ਵੀ ਸ਼ੱਕ ਨਾ ਹੋਇਆ, ਕਿਉਂਕਿ ਉਹ ਸ਼ਰਾਬ ਦੇ ਨਸ਼ੇ ਵਿੱਚ ਟੱਲੀ ਸੀ। ਮੈਂ ਰਾਹਤ ਭਰੀ ਸਾਹ ਲਈ ਤੇ ਕਿਹਾ ਕਿ ਚਲੋ, ਇਸ ਨੂੰ ਕਿਸੇ ਗੱਲ ਦਾ ਨਹੀਂ ਪਤਾ ਲੱਗਾ। ਫਿਰ ਮੈਂ ਆਪਣੇ ਕੰਮਕਾਰ ਕਰਨ ਲੱਗ ਪਈ, ਪਰ ਮੇਰੇ ਦਿਮਾਗ ਵਿੱਚ ਉਹੀ ਰਾਤ ਵਾਲੀਆਂ ਗੱਲਾਂ ਘੁੰਮ ਰਹੀਆਂ ਸੀ ਕਿ ਜੋ ਖੁਸ਼ੀ ਤੇ ਸਵਾਦ ਮੈਨੂੰ ਮੇਰੇ ਘਰ ਵਾਲਾ ਨਹੀਂ ਦੇ ਸਕਿਆ, ਉਹ ਸਵਾਦ ਮੈਨੂੰ ਇੱਕ ਪਰਾਏ ਮਰਦ ਨੇ ਦਿੱਤਾ ਤੇ ਮੈਨੂੰ ਬਹੁਤ ਹੀ ਖੁਸ਼ ਕੀਤਾ। ਮੈਂ ਇਸ ਗੱਲ ਨੂੰ ਲੈ ਕੇ ਹੋਰ ਵੀ ਖੁਸ਼ ਹੋਈ ਕਿ ਅੱਜ ਉਹ ਫਿਰ ਆਵੇਗਾ ਤੇ ਅੱਜ ਅਸੀਂ ਖੂਬ ਸਵਾਦ ਲਵਾਂਗੇ। ਉਸ ਤੋਂ ਬਾਅਦ ਉਹ ਹਰ ਰੋਜ਼ ਮੇਰੇ ਘਰ ਵਾਲੇ ਦੇ ਨਾਲ ਸ਼ਰਾਬ ਪੀਣ ਦੇ ਬਹਾਨੇ ਬੈਠ ਜਾਂਦਾ, ਉਸ ਨੂੰ ਟੱਲੀ ਕਰਕੇ ਘਰ ਲੈ ਆਉਂਦਾ ਤੇ ਅਸੀਂ ਦੋਨੇ ਅੱਧੀ ਰਾਤ ਤੱਕ ਇੱਕ ਦੂਜੇ ਨਾਲ ਬੜਾ ਆਨੰਦ ਲੈਂਦੇ।
ਉਸਨੇ ਮੈਨੂੰ ਇੱਕ ਫੋਨ ਵੀ ਲੈ ਕੇ ਦਿੱਤਾ ਸੀ। ਮੈਂ ਉਸ ਨਾਲ ਫੋਨ 'ਤੇ ਵੀ ਗੱਲਾਂ ਕਰਦੀ ਰਹਿੰਦੀ ਤੇ ਸਾਡੀਆਂ ਨਜ਼ਦੀਕੀਆਂ ਹੁਣ ਹੋਰ ਵੀ ਜ਼ਿਆਦਾ ਵੱਧ ਗਈਆਂ ਸੀ। ਉਹ ਇੱਕ ਕੁਆਰਾ ਮੁੰਡਾ ਸੀ। ਉਸਨੂੰ ਹਰ ਰੋਜ਼ ਔਰਤ ਚਾਹੀਦੀ ਸੀ ਜਿਸ ਨਾਲ ਉਹ ਇਹ ਮਜ਼ੇ ਲੈ ਸਕੇ ਤੇ ਮੈਨੂੰ ਹਰ ਰੋਜ਼ ਮਰਦ ਚਾਹੀਦਾ ਸੀ ਜੋ ਮੈਨੂੰ ਸਵਾਦ ਦੇ ਸਕੇ, ਕਿਉਂਕਿ ਮੇਰੇ ਘਰ ਵਾਲਾ ਤਾਂ ਮੈਨੂੰ ਕੋਈ ਵੀ ਆਨੰਦ ਨਹੀਂ ਸੀ ਦਿੰਦਾ। ਇਸ ਤਰ੍ਹਾਂ ਸਾਡਾ ਮੇਲ ਮਿਲਾਪ ਵੱਧਦਾ ਗਿਆ। ਮੈਂ ਉਸਨੂੰ ਕਿਹਾ ਕਿ ਤੂੰ ਤਾਂ ਪਤਾ ਨਹੀਂ ਕਦੋਂ ਮੈਨੂੰ ਛੱਡ ਜਾਵੇਂਗਾ। ਉਹ ਕਹਿੰਦਾ, ਨਹੀਂ ਨਹੀਂ, ਮੈਂ ਤੈਨੂੰ ਸੱਚੀ ਸੱਚੇ ਦਿਲੋਂ ਪਿਆਰ ਕਰਦਾ, ਤੂੰ ਫਿਕਰ ਨਾ ਕਰ, ਕਿਤੇ ਨਹੀਂ ਛੱਡ ਕੇ ਜਾਂਦਾ। ਮੈਂ ਤੇਰਾ ਇਸ ਸ਼ਰਾਬੀ ਨਾਲੋਂ ਖਹਿੜਾ ਛੁਡਵਾ ਦੇਵਾਂਗਾ। ਉਸ ਦੀਆਂ ਗੱਲਾਂ ਸੁਣ ਕੇ ਮੈਂ ਬਹੁਤ ਖੁਸ਼ ਹੋ ਜਾਂਦੀ ਸੀ ਤੇ ਹੁਣ ਮੇਰਾ ਘਰ ਵਾਲਾ ਚਾਹੇ ਜਿੰਨੀ ਮਰਜ਼ੀ ਸ਼ਰਾਬ ਪੀਂਦਾ, ਮੈਨੂੰ ਇਸ ਨਾਲ ਕੋਈ ਫਰਕ ਨਹੀਂ ਪੈਂਦਾ ਸੀ। ਮੈਂ ਤਾਂ ਹਰ ਵੇਲੇ ਉਸਦੇ ਖਿਆਲਾਂ ਵਿੱਚ ਹੀ ਗੁਆਚੀ ਰਹਿੰਦੀ ਸੀ ਤੇ ਉਹ ਮੈਨੂੰ ਵੰਨ ਸੁਵੰਨੀਆਂ ਚੀਜ਼ਾਂ ਵੀ ਲਿਆ ਕੇ ਦਿੰਦਾ ਸੀ। ਮੈਂ ਨਿੱਤ ਨਵੇਂ ਸੂਟ ਪਾਉਂਦੀ ਤੇ ਸੋਹਣਾ ਤਿਆਰ ਹੋ ਕੇ ਰਹਿੰਦੀ, ਪਰ ਮੇਰੇ ਘਰ ਵਾਲੇ ਨੂੰ ਬਿਲਕੁਲ ਵੀ ਇਸ ਗੱਲ ਦਾ ਪਤਾ ਨਹੀਂ ਲੱਗਦਾ ਸੀ ਕਿ ਇਸ ਕੋਲ ਹਰ ਰੋਜ਼ ਨਵੇਂ ਸੂਟ ਕਿੱਥੋਂ ਲੈ ਕੇ ਆਉਂਦੀ ਆ। ਮੇਰੇ ਤੇ ਮੇਰੇ ਬੁਆਏਫਰੈਂਡ ਦੀ ਨੇੜਤਾ ਹੁਣ ਦਿਨ ਬ ਦਿਨ ਵੱਧਦੀ ਜਾ ਰਹੀ ਸੀ। ਦਿਨ ਵੇਲੇ ਅਸੀਂ ਫੋਨ 'ਤੇ ਗੱਲਾਂ ਕਰਦੇ ਰਹਿੰਦੇ ਤੇ ਰਾਤ ਨੂੰ ਉਹ ਸਾਡੇ ਘਰ ਆਉਂਦਾ ਹੁੰਦਾ ਸੀ। ਇੱਕ ਦੂਜੇ ਬਿਨਾਂ ਹੁਣ ਅਸੀਂ ਦੋਨੋਂ ਰਹਿ ਨਹੀਂ ਸਕਦੇ ਸੀ ਤੇ ਸਾਨੂੰ ਇੱਕ ਦੂਜੇ ਦੇ ਸਵਾਦ ਦਾ ਬਹੁਤ ਹੀ ਜ਼ਿਆਦਾ ਚਸਕਾ ਪੈ ਚੁੱਕਿਆ ਸੀ। ਮੇਰੇ ਘਰ ਵਾਲੇ ਕੋਲ ਕੰਬਾਈਨ ਸੀ ਤੇ ਉਹ ਕੰਬਾਈਨ ਲੈ ਕੇ ਬਾਹਰ ਜਾਂਦਾ ਹੁੰਦਾ ਸੀ। 15-20 ਦਿਨ ਲਾ ਕੇ ਆਉਂਦਾ ਹੁੰਦਾ ਸੀ। ਉਸਨੂੰ ਮੇਰੇ 'ਤੇ ਬੜਾ ਯਕੀਨ ਸੀ। ਉਹ ਮੈਨੂੰ ਘਰ ਵਿੱਚ ਇਕੱਲੀ ਨੂੰ ਛੱਡ ਕੇ ਕੰਬਾਈਨ 'ਤੇ ਚਲਾ ਗਿਆ। ਮੈਨੂੰ ਤੇ ਮੇਰੇ ਬੁਆਏਫਰੈਂਡ ਨੂੰ ਤਾਂ ਫਿਰ ਮੌਜਾਂ ਹੀ ਬਣ ਗਈਆਂ। ਮੇਰੇ ਘਰ ਵਾਲਾ ਕੰਬਾਈਨ ਲੈ ਕੇ ਚਲਾ ਗਿਆ ਤੇ ਮੇਰਾ ਬੁਆਏਫਰੈਂਡ ਦਿਨ ਰਾਤ ਸਾਡੇ ਘਰ ਆਉਣ ਲੱਗਾ, ਕਿਉਂਕਿ ਮੈਂ ਘਰ ਵਿੱਚ ਇਕੱਲੀ ਹੁੰਦੀ ਸੀ। ਅਸੀਂ ਦਿਨ ਰਾਤ ਰੰਗ ਰਲੀਆਂ ਮਨਾਉਂਦੇ। ਅਸੀਂ ਤਾਂ ਦੁਨੀਆ ਨੂੰ ਭੁੱਲ ਗਏ ਸੀ। ਅਸੀਂ ਆਪਣੀ ਦੁਨੀਆ ਵਿੱਚ ਹੀ ਮਸਤ ਸੀ। ਬਸ ਅਸੀਂ ਇੱਕ ਵਾਰ ਕਰਕੇ ਹਟਦੇ ਤਾਂ ਦੂਜੀ ਵਾਰ ਦੀ ਤਿਆਰੀ ਕਰਨ ਲੱਗ ਪੈਂਦੇ। ਸਾਨੂੰ ਤਾਂ ਹੁਣ ਇਸ ਕੰਮ ਨਾਲ ਇੰਨਾ ਸਵਾਦ ਪੈ ਗਿਆ ਸੀ ਕਿ ਅਸੀਂ ਖਾਣਾ ਪੀਣਾ ਵੀ ਟਾਈਮ 'ਤੇ ਨਹੀਂ ਖਾਂਦੇ ਸੀ। ਅਸੀਂ ਦੋਨਾਂ ਨੇ ਇੱਕ ਦੂਜੇ ਨਾਲ ਵਿਆਹ ਕਰਵਾਉਣ ਦੀਆਂ ਕਸਮਾਂ ਖਾ ਰੱਖੀਆਂ ਸੀ। ਅਸੀਂ ਹੁਣ ਸਾਰੀ ਜ਼ਿੰਦਗੀ ਇੱਕ ਦੂਜੇ ਦੇ ਹੋ ਕੇ ਰਹਿਣਾ ਚਾਹੁੰਦੇ ਸੀ, ਕਿਉਂਕਿ ਅਸੀਂ ਇੱਕ ਦੂਜੇ ਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦੇ ਸੀ। ਇੱਕ ਦਿਨ ਮੇਰਾ ਬੁਆਏਫਰੈਂਡ ਢਿੱਲਾ ਜਿਹਾ ਮੂੰਹ ਬਣਾ ਕੇ ਮੇਰੇ ਕੋਲ ਆਇਆ ਤੇ ਕਹਿਣ ਲੱਗਾ, ਯਾਰ, ਮੈਨੂੰ ਥੋੜ੍ਹੇ ਜਿਹੇ ਪੈਸਿਆਂ ਦੀ ਲੋੜ ਹੈ, ਤੂੰ ਜੁਗਾੜ ਕਰ ਸਕਦੀ ਹੈ? ਮੈਂ ਉਸ ਨੂੰ ਕਿਹਾ ਕਿ ਤੁਸੀਂ ਤਾਂ ਇੰਨੇ ਅਮੀਰ ਘਰ ਦੇ ਮੁੰਡੇ ਹੋ, ਤੁਹਾਨੂੰ ਪੈਸਿਆਂ ਦੀ ਕੀ ਜ਼ਰੂਰਤ ਪੈ ਗਈ? ਉਹ ਮੈਨੂੰ ਕਹਿਣ ਲੱਗਾ, ਮੇਰੀ ਬਾਹਰ ਦੀ ਫਾਈਲ ਲੱਗੀ ਆ ਤੇ ਉੱਥੇ 22 ਲੱਖ ਰੁਪਈਆ ਭਰਨਾ। ਮੇਰੇ ਡੈਡੀ ਦੀ FD 4 ਕੁ ਮਹੀਨਿਆਂ ਬਾਅਦ ਮਿਲੂਗੀ, ਕਿਉਂਕਿ ਜੇ ਹੁਣ FD ਵੀ ਤੁੜਵਾਵਾਂਗੇ ਤਾਂ ਸਾਡਾ 1.5 ਲੱਖ ਰੁਪਏ ਦਾ ਨੁਕਸਾਨ ਹੋ ਜਾਵੇਗਾ।
ਤੂੰ ਇੱਕ ਵਾਰ ਮੈਨੂੰ ਪੈਸਿਆਂ ਦਾ ਜੁਗਾੜ ਕਰ ਦੇ, 5 ਕੁ ਲੱਖ ਰੁਪਈਆ ਚਾਹੀਦਾ ਮੈਨੂੰ, ਤੇ ਜਦੋਂ ਡੈਡੀ ਦੀ FD ਦਾ ਟਾਈਮ ਆ ਗਿਆ ਤਾਂ ਤੈਨੂੰ 5 ਦੀ ਜਗ੍ਹਾ 6 ਲੱਖ ਰੁਪਈਆ ਮੈਂ ਦੇ ਦੇਵਾਂਗਾ। ਮੈਂ ਉਸ ਨੂੰ ਕਿਹਾ, ਪਰ ਮੈਂ ਪੈਸਿਆਂ ਦਾ ਜੁਗਾੜ ਕਿੱਥੋਂ ਲਾ ਸਕਦੀ ਹਾਂ, ਕਿਉਂਕਿ ਸਾਰਾ ਪੈਸਾ ਧੇਲਾ ਤਾਂ ਮੇਰੇ ਘਰ ਵਾਲੇ ਦੇ ਕੋਲ ਹੀ ਹੁੰਦਾ। ਤਾਂ ਉਹ ਮੈਨੂੰ ਕਹਿਣ ਲੱਗਾ, ਤੇਰਾ ਘਰ ਵਾਲਾ ਤਾਂ ਹੁਣ ਕੰਬਾਈਨ ਲੈ ਕੇ ਗਿਆ ਤੇ ਜ਼ਮੀਨ ਦੇ ਕਾਗਜ਼ ਪੱਤਰ ਤਾਂ ਸਾਡੇ ਸਾਰੇ ਘਰ ਹੀ ਨੇ, ਆਪਾਂ ਜ਼ਮੀਨ ਉੱਪਰ ਲੋਨ ਕਰਵਾ ਲੈਂਦੇ ਹਾਂ। ਮੈਂ ਕਿਹਾ, ਇਸ ਤਰ੍ਹਾਂ ਹੋ ਸਕਦਾ? ਉਹ ਕਹਿੰਦਾ, ਹਾਂ, ਬੜੇ ਬੜੇ ਆਰਾਮ ਨਾਲ ਆਪਾਂ ਨੂੰ 6-7 ਲੱਖ ਰੁਪਈਆ ਮਿਲ ਜਾਵੇਗਾ। ਮੈਂ ਕਿਹਾ, ਠੀਕ ਹੈ। ਮੈਂ ਸਾਰੇ ਜ਼ਮੀਨ ਦੇ ਕਾਗਜ਼ ਲੈ ਕੇ ਆਪਣੇ ਬੁਆਏਫਰੈਂਡ ਦੇ ਨਾਲ ਬੈਂਕ ਵਿੱਚ ਚਲੀ ਗਈ। ਬੈਂਕ ਵਾਲਿਆਂ ਨੇ ਲੋਨ ਪਾਸ ਕਰ ਦਿੱਤਾ, ਪਰ ਗੱਲ ਇੱਥੇ ਅੜ ਗਈ ਕਿ ਸਾਈਨ ਮੇਰੇ ਘਰ ਵਾਲੇ ਦੇ ਚਾਹੀਦੇ ਸੀ। ਮੇਰਾ ਬੁਆਏਫਰੈਂਡ ਕਹਿਣ ਲੱਗਾ ਕਿ ਹੁਣ ਜਿਸ ਦਿਨ ਤੇਰਾ ਘਰ ਵਾਲਾ ਘਰ ਆਇਆ, ਮੈਂ ਉਸ ਨੂੰ ਸ਼ਰਾਬ ਨਾਲ ਟੱਲੀ ਕਰ ਦੇਵਾਂਗਾ ਤੇ ਫਿਰ ਆਪਾਂ ਸਾਈਨ ਕਰਵਾ ਲਵਾਂਗੇ। ਇੱਕ ਵਾਰ ਮੇਰਾ ਬਾਹਰ ਦਾ ਬਣ ਗਿਆ ਤਾਂ ਉੱਥੇ ਜਾ ਕੇ ਮੈਂ ਬੜੀ ਜਲਦੀ ਤੈਨੂੰ ਬੁਲਾ ਲਵਾਂਗਾ। ਮੈਂ ਵੀ ਹੁਣ ਬਾਹਰ ਦੇ ਸੁਪਨੇ ਦੇਖਣ ਲੱਗ ਪਈ ਸੀ। ਮੈਨੂੰ ਆਪਣਾ ਘਰ ਵਾਲਾ ਬਿਲਕੁਲ ਵੀ ਚੰਗਾ ਨਹੀਂ ਲੱਗਦਾ ਸੀ। ਮੈਂ ਤਾਂ ਹੁਣ ਹਵਾ ਵਿੱਚ ਉਡਾਰੀਆਂ ਉੱਡਦੀ ਹੀ ਰਹਿੰਦੀ ਸੀ ਤੇ ਆਪਣੇ ਯਾਰ ਨਾਲ ਸਵਾਦ ਲੈਂਦੀ। ਬਸ ਮੈਨੂੰ ਹੋਰ ਕਿਸੇ ਗੱਲ ਦੀ ਕੋਈ ਪਰਵਾਹ ਨਹੀਂ ਸੀ। ਇੱਕ ਦਿਨ ਮੈਨੂੰ ਪਤਾ ਲੱਗਾ ਕਿ ਮੈਂ ਪ੍ਰੈਗਨੈਂਟ ਹੋ ਗਈ ਹਾਂ। ਮੈਂ ਬਹੁਤ ਖੁਸ਼ ਹੋਈ ਤੇ ਆਪਣੇ ਬੁਆਏਫਰੈਂਡ ਨੂੰ ਕਿਹਾ ਕਿ ਇਹ ਖੁਸ਼ਖਬਰੀ ਦੱਸੀ। ਉਹ ਬੜਾ ਘਬਰਾ ਗਿਆ, ਕਹਿਣ ਲੱਗਾ, ਤੂੰ ਪਾਗਲ ਹੋ ਗਈ ਆਂ, ਆਪਾਂ ਜਵਾਕ ਨਹੀਂ ਜੰਮਣਾ, ਆਪਾਂ ਕੈਨੇਡਾ ਜਾ ਕੇ ਹੀ ਬੱਚਾ ਲਵਾਂਗੇ ਤੇ ਤੂੰ ਸ਼ਹਿਰ ਸ਼ਹਿਰ ਆ ਜਾ, ਮੈਂ ਤੈਨੂੰ ਕਿਸੇ ਡਾਕਟਰ ਕੋਲ ਲੈ ਚੱਲਦਾ ਤੇ ਤੂੰ ਇਸ ਬੱਚੇ ਨੂੰ ਗਿਰਾ ਦੇ। ਮੇਰਾ ਬਿਲਕੁਲ ਵੀ ਮਨ ਨਹੀਂ ਕਰਦਾ ਸੀ ਕਿ ਮੈਂ ਆਪਣੇ ਬੱਚੇ ਨੂੰ ਗਿਰਾਵਾਂ, ਪਰ ਫਿਰ ਮੇਰੇ ਬੁਆਏਫਰੈਂਡ ਨੇ ਮੇਰੇ ਤੇ ਜ਼ਿਆਦਾ ਹੀ ਆਪਣੀਆਂ ਗੱਲਾਂ ਦਾ ਪ੍ਰੈਸ਼ਰ ਪਾ ਲਿਆ ਤੇ ਮੈਂ ਮੰਨ ਗਈ। ਮੈਨੂੰ ਵੀ ਲੱਗਿਆ ਕਿ ਹਾਂ, ਮੈਨੂੰ ਬਾਹਰ ਜਾ ਕੇ ਹੀ ਬੱਚੇ ਨੂੰ ਜਨਮ ਦੇਣਾ ਚਾਹੀਦਾ, ਤਾਂ ਉੱਥੇ ਸੌ ਸਹੂਲਤਾਂ ਮਿਲਦੀਆਂ ਨੇ। ਮੈਂ ਆਪਣਾ ਬੱਚਾ ਗਿਰਾ ਦਿੱਤਾ। ਮੇਰੇ ਬੁਆਏਫਰੈਂਡ ਨੇ 10 ਦਿਨ ਸਾਡੇ ਘਰ ਰਹਿ ਕੇ ਮੇਰੀ ਸੇਵਾ ਕੀਤੀ। ਮੈਨੂੰ ਫਲ ਫਰੂਟ, ਜੂਸ, ਦੁੱਧ ਪਿਆਉਂਦਾ ਤਾਂ ਕਿ ਮੈਂ ਛੇਤੀ ਤਕੜੀ ਹੋ ਜਾਵਾਂ। ਇੱਕ ਦਿਨ ਅਸੀਂ ਦੋਨੋਂ ਜਾਣੇ ਸ਼ਹਿਰ ਸ਼ਾਪਿੰਗ ਕਰਨ ਗਏ ਹੋਏ ਸੀ। ਮੇਰੇ ਘਰ ਵਾਲੇ ਦਾ ਫੋਨ ਆਇਆ, ਮੈਨੂੰ ਕਹਿਣ ਲੱਗਾ, ਬਬਲੀ ਕਿੱਥੇ ਐ ਤੂੰ? ਮੈਂ ਉਸ ਨੂੰ ਕਿਹਾ ਕਿ ਮੈਂ ਘਰ ਵਿੱਚ ਹੀ ਹਾਂ। ਤਾਂ ਉਹ ਬੜਾ ਗੁੱਸੇ ਨਾਲ ਬੋਲਿਆ, ਕਹਿਣ ਲੱਗਾ, ਮੈਂ ਘਰ ਵਿੱਚ ਹੀ ਆ ਗਿਆ, ਤਾਂ ਤੂੰ ਮੈਨੂੰ ਘਰ ਵਿੱਚ ਕਿਤੇ ਵੀ ਨਹੀਂ ਦਿਸ ਰਹੀ। ਮੈਂ ਉਸ ਨੂੰ ਕਿਹਾ ਕਿ ਮੈਂ ਸਬਜ਼ੀ ਲੈਣ ਗਈ ਹਾਂ, ਬਸ 10 ਕੁ ਮਿੰਟਾਂ ਵਿੱਚ ਘਰੇ ਆ ਜਾਊਂਗੀ। ਜਦੋਂ ਮੈਂ ਘਰ ਆਈ ਤਾਂ ਮੇਰਾ ਘਰ ਵਾਲਾ ਬੜੇ ਗੁੱਸੇ ਵਿੱਚ ਸੀ ਤੇ ਮੈਨੂੰ ਕਹਿਣ ਲੱਗਾ, ਤੂੰ ਮੈਨੂੰ ਕਿਉਂ ਬੋਲਿਆ ਕਿ ਮੈਂ ਘਰ ਵਿੱਚ ਹਾਂ? ਮੈਂ ਉਸ ਨੂੰ ਕਿਹਾ ਕਿ ਬਸ ਇੱਥੇ ਨੇੜਲੀ ਦੁਕਾਨ ਤੇ ਹੀ ਤਾਂ ਗਈ ਸੀ, ਤੁਸੀਂ ਘਬਰਾਓ ਨਾ। ਮੈਂ ਉਸ ਨੂੰ ਪਿਆਰ ਨਾਲ ਜੱਫੀ ਪਾ ਕੇ ਬੈਠ ਗਈ ਤੇ ਚਾਹ ਬਣਾ ਲਈ। ਚਾਹ ਪਿਆ ਕੇ ਇੰਨੇ ਨੂੰ ਉਸ ਦਾ ਗੁੱਸਾ ਠੰਡਾ ਹੋ ਗਿਆ। ਉਸ ਤੋਂ ਬਾਅਦ ਉਹ ਕੁਝ ਨਾ ਬੋਲਿਆ।
ਅਗਲੇ ਦਿਨ ਮੈਨੂੰ ਕਹਿਣ ਲੱਗਾ, ਬਬਲੀ, ਮੈਨੂੰ ਆਪਣੇ ਆਪ ਨੂੰ ਕਮਜ਼ੋਰੀ ਜਿਹੀ ਮਹਿਸੂਸ ਹੋ ਰਹੀ ਹੈ। ਤੂੰ ਇਸ ਤਰ੍ਹਾਂ ਕਰ, ਸ਼ਹਿਰ ਜਾ ਕੇ ਇੱਕ ਜੂਸਰ ਲੈ ਕੇ ਆ ਤੇ ਫਲ ਫਰੂਟ ਲੈ ਆਈਂ, ਜਿਨ੍ਹਾਂ ਨਾਲ ਹਫ਼ਤਾ ਲੰਘ ਜਾਵੇ। ਆਪਾਂ ਜੋ ਉਸ ਨੂੰ ਬਣਾ ਕੇ ਪੀਆ ਕਰਾਂਗੇ। ਮੇਰਾ ਸਰੀਰ ਬੜਾ ਥੱਕਿਆ ਥੱਕਿਆ ਰਹਿੰਦਾ, ਐਨਰਜੀ ਮਿਲੂਗੀ। ਮੈਂ ਕਿਹਾ ਕਿ ਮੇਰੇ ਘਰ ਵਾਲੇ ਨੇ ਅੱਜ ਖੁਦ ਮੈਨੂੰ ਸ਼ਹਿਰ ਭੇਜਿਆ ਤੇ ਤੂੰ ਵੀ ਉੱਥੇ ਹੀ ਆ ਜਾ। ਆਪਾਂ ਕਿਸੇ ਹੋਟਲ ਵਿੱਚ ਠਹਿਰਾਂਗੇ ਤੇ ਸਵਾਦ ਲਵਾਂਗੇ। ਹੁਣ ਤਾਂ 2 ਦਿਨ ਹੋ ਗਏ ਆ, ਆਪਾਂ ਕੁਝ ਵੀ ਨਹੀਂ ਕੀਤਾ। ਉਹ ਮੈਨੂੰ ਕਹਿਣ ਲੱਗਾ ਕਿ ਬਸ ਮੈਂ 5 ਮਿੰਟਾਂ ਵਿੱਚੋਂ ਹੀ ਤੁਰ ਪੈਣਾ ਤੇ ਮੈਂ ਗੱਡੀ ਤੇ ਆਊਂਗਾ, ਤੂੰ ਆਪਣੀ ਸਕੂਟਰੀ ਸਟੈਂਡ ਤੇ ਲਾ ਲਈਂ। ਮੈਂ ਆਪਣੀ ਸਕੂਟਰੀ ਸਟੈਂਡ ਤੇ ਲਾਈ ਤੇ ਉਸ ਨਾਲ ਗੱਡੀ ਵਿੱਚ ਬੈਠ ਕੇ ਸ਼ਹਿਰ ਚਲੀ ਗਈ। ਅਸੀਂ ਇੱਕ ਵਧੀਆ ਹੋਟਲ ਵਿੱਚ ਗਏ, ਜਿੱਥੇ ਅਸੀਂ ਆਪਣੀ 2 ਦਿਨਾਂ ਦੀ ਪਿਆਸ ਬੁਝਾਈ। ਅਸੀਂ 2 ਘੰਟੇ ਰੂਮ ਵਿੱਚ ਰਹੇ ਤੇ ਖੂਬ ਨਜ਼ਾਰੇ ਲਏ। ਹੁਣ ਅਸੀਂ ਦੋਨੋਂ ਸੰਤੁਸ਼ਟ ਹੋ ਗਏ ਸੀ। ਅਸੀਂ ਕਮਰੇ ਤੋਂ ਬਾਹਰ ਨਿਕਲੇ ਤਾਂ ਉਸ ਤੋਂ ਬਾਅਦ ਜੋ ਮੇਰੇ ਨਾਲ ਹੋਇਆ, ਬਹੁਤ ਹੀ ਮਾੜਾ ਹੋਇਆ, ਕਿਉਂਕਿ ਮੇਰਾ ਘਰ ਵਾਲਾ ਹੋਟਲ ਦੇ ਰੂਮ ਦੇ ਬਾਹਰ ਹੀ ਖੜ੍ਹਾ ਸੀ। ਉਸਨੇ ਮੈਨੂੰ ਗੁੱਤੋਂ ਫੜ ਲਿਆ। ਮੇਰੇ ਕੋਲ ਕੋਈ ਸਬੂਤ ਨਹੀਂ ਸੀ, ਇਸ ਕਰਕੇ ਮੈਂ ਤੈਨੂੰ ਇਕੱਲੀ ਨੂੰ ਘਰ ਛੱਡ ਕੇ ਕੰਬਾਈਨ ਤੇ ਚਲਾ ਗਿਆ ਸੀ। ਮੈਂ ਆਪਣੇ ਭਰਾ ਨੂੰ ਤੇ ਮਾਂ ਨੂੰ ਤੇਰੇ ਤੇ ਨਿਗਰਾਨੀ ਰੱਖਣ ਲਈ ਹੀ ਕਹਿ ਕੇ ਗਿਆ ਸੀ। ਜਦੋਂ ਵੀ ਤੇਰਾ ਯਾਰ ਤੇਰੇ ਕੋਲ ਆਉਂਦਾ ਸੀ, ਮੇਰਾ ਭਰਾ ਮੈਨੂੰ ਵੀਡੀਓ ਬਣਾ ਕੇ ਭੇਜ ਦਿੰਦਾ ਸੀ। ਤੁਸੀਂ ਦੋਨਾਂ ਨੇ ਬਹੁਤ ਗੰਦ ਪਾਇਆ ਸੀ। ਮੇਰੇ ਘਰ ਵਾਲੇ ਨੇ ਉਸ ਤੋਂ ਬਾਅਦ ਮੇਰਾ ਸਾਰਾ ਸਮਾਨ ਘਰ ਵਿੱਚੋਂ ਬਾਹਰ ਕੱਢ ਦਿੱਤਾ ਤੇ ਮੈਨੂੰ ਮੇਰੇ ਪੇਕੇ ਛੱਡ ਆਇਆ। ਉੱਥੇ ਮੇਰੀ ਮਾਂ ਨੂੰ ਅਤੇ ਮੇਰੇ ਚਾਚੇ ਚਾਚੀ ਨੂੰ ਵੀ ਸਾਰੀ ਗੱਲ ਦੱਸ ਦਿੱਤੀ ਸੀ। ਮੇਰੀ ਮਾਂ ਵਿਚਾਰੀ ਸ਼ਰਮ ਨਾਲ ਸਿਰ ਝੁਕਾਈ ਖੜ੍ਹੀ ਸੀ। ਮੇਰੇ ਚਾਚਾ ਚਾਚੀ ਮੈਨੂੰ ਬਹੁਤ ਲਾਹਨਤਾਂ ਪਾ ਰਹੇ ਸੀ। ਮੇਰੇ ਘਰ ਵਾਲੇ ਨੇ ਮੈਨੂੰ ਤਲਾਕ ਦੇ ਦਿੱਤਾ ਕਿ ਅਸੀਂ ਫਿਰ ਮਾਵਾਂ ਧੀਆਂ ਨੇ ਬਹੁਤ ਉਸ ਦੀਆਂ ਮਿੰਨਤਾਂ ਕੀਤੀਆਂ, ਪਰ ਉਹਨਾਂ ਨੇ ਸਾਡਾ ਤਲਾਕ ਹੀ ਕਰਵਾ ਦਿੱਤਾ। ਹੁਣ ਮੈਂ ਆਪਣੇ ਪੇਕੇ ਘਰ ਆਪਣੀ ਮਾਂ ਦੇ ਨਾਲ 3 ਮਹੀਨਿਆਂ ਤੋਂ ਰਹਿ ਰਹੀ ਹਾਂ। ਮੇਰੇ ਚਾਚਾ ਚਾਚੀ ਦੇ ਮਿਹਣੇ ਵੀ ਮੈਨੂੰ ਅਤੇ ਮੇਰੀ ਮਾਂ ਨੂੰ ਸੁਣਨੇ ਪੈਂਦੇ ਨੇ ਤੇ ਕਈ ਵਾਰ ਮੇਰੀ ਮਾਂ ਵੀ ਉਹਨਾਂ ਦੇ ਤਾਨੇ ਮਿਹਣਿਆਂ ਦੀ ਸਤਾਈ ਮੈਨੂੰ ਕੁੱਟਣ ਲੱਗ ਜਾਂਦੀ ਆ। ਕਹਿ ਦਿੰਦੀ ਆ ਕਿ ਤੂੰ ਆਪਣੀ ਜ਼ਿੰਦਗੀ ਤਾਂ ਨਰਕ ਬਣਾ ਹੀ ਲਈ ਹੈ, ਤੂੰ ਤਾਂ ਮੈਨੂੰ ਵੀ ਜਿਉਂਦੀ ਨੂੰ ਮਾਰ ਦਿੱਤਾ, ਤੂੰ ਮੈਨੂੰ ਪਿੰਡ ਵਿੱਚ ਜਿਉਣ ਜੋਗੀ ਨਹੀਂ ਛੱਡਿਆ। ਮਾਂ ਜੋ ਵੀ ਕਹਿੰਦੀ, ਚਾਚਾ ਚਾਚੀ ਜੋ ਵੀ ਕਹਿੰਦੇ, ਮੈਂ ਚੁੱਪ ਕਰਕੇ ਬਰਦਾਸ਼ਤ ਕਰ ਲੈਂਦੀ, ਕਿਉਂਕਿ ਮੇਰੇ ਕੋਲ ਹੁਣ ਬੋਲਣ ਦੀ ਕੋਈ ਲਫ਼ਜ਼ ਵੀ ਨਹੀਂ ਸੀ ਬਚਿਆ। ਨਹੀਂ ਸੀ ਬਚਿਆ। ਮੇਰਾ ਘਰ ਵਾਲਾ ਬੇਸ਼ੱਕ ਸ਼ਰਾਬ ਪੀਂਦਾ ਸੀ, ਪਰ ਉਸਨੇ ਕਦੇ ਵੀ ਬੇਗਾਨੀ ਔਰਤ ਵੱਲ ਅੱਖ ਚੁੱਕ ਕੇ ਨਹੀਂ ਦੇਖਿਆ ਸੀ। ਸ਼ਰਾਬ ਦੀ ਆਦਤ ਤਾਂ ਉਹਨੂੰ ਕਦੇ ਨਾ ਕਦੇ ਸੁਧਰ ਹੀ ਜਾਣੀ ਸੀ, ਪਰ ਮੈਂ ਆਪਣੀ ਜ਼ਿੰਦਗੀ ਆਪਣੇ ਹੱਥੀਂ ਬਰਬਾਦ ਕਰ ਲਈ। ਹੁਣ ਮੇਰੇ ਪੱਲੇ ਪਛਤਾਵੇ ਤੋਂ ਬਿਨਾਂ ਕੁਝ ਨਹੀਂ ਰਹਿ ਗਿਆ ਸੀ ਤੇ ਮੇਰਾ ਬੁਆਏਫਰੈਂਡ ਕੈਨੇਡਾ ਚਲਾ ਗਿਆ। ਉੱਥੇ ਜਾ ਕੇ ਉਸਨੇ ਆਪਣਾ ਨੰਬਰ ਵੀ ਬਦਲ ਲਿਆ। ਉਸਨੇ ਮੇਰੀ ਜ਼ਿੰਦਗੀ ਖਰਾਬ ਕਰ ਦਿੱਤੀ ਤੇ ਆਪ ਕੈਨੇਡਾ ਵਿੱਚ ਹੁਣ ਐਸ਼ਾਂ ਕਰਦਾ ਤੇ ਅੱਜ ਮੈਨੂੰ ਆਪਣੇ ਪੇਕੇ ਘਰ ਬੈਠੀ ਨੂੰ 7-8 ਸਾਲ ਹੋ ਗਏ ਨੇ। ਹੁਣ ਤਾਂ ਬਸ ਆਪਣੀ ਮੈਂ ਮੌਤ ਦਾ ਇੰਤਜ਼ਾਰ ਕਰ ਰਹੀ ਹਾਂ।
ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੀ ਰਾਏ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ, ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।